ਮੈਂ ਇੱਕ ਨਿੱਕੀ ਜਿਹੀ ਕਹਾਣੀ ਲਿਖੀ ਕਿ ਸੜਕ ਤੇ ਨਾ ਟਰੈਕਟਰ ਲਈ ਜਾਂਦੇ, ਡੈਕ ਲੱਗਿਆ, ਉੱਚੀ ਆਵਾਜ਼ ਦੇ ਵਿੱਚ ਉੱਚੀ ਆਵਾਜ਼ਾਂ ਕੱਢਦੇ, ਰੇਸ ਦੇ ਕੇ ਭਜਾਉਂਦੇ ਸੜਕ ਤੇ ਟਰੈਕਟਰ ਜਾ ਰਿਹਾ ਸੀ, ਟਰਾਲੀ ਟਰੈਕਟਰ ਜਾ ਰਹੇ ਸੀ। ਉਹਨੂੰ ਦੇਖ ਕੇ ਇੱਕ ਬਜ਼ੁਰਗ ਦਾ ਸੁਤੇ ਸੁਭਾਈ ਹੱਥ ਖੜ੍ਹਾ ਹੋ ਗਿਆ।
ਜੀ।
ਉਹਨਾਂ ਨੇ ਸੋਚਿਆ ਵੀ ਬਾਬੇ ਨੇ ਕਿਤੇ ਜਾਣਾ ਹੋਊਗਾ। ਉਹਨਾਂ ਨੇ ਟਰੈਕਟਰ ਰੋਕ ਲਿਆ। ਬਾਬੇ ਦਾ ਸਵਾਲ ਸੀ, "ਕਿੱਥੇ ਚੱਲੇ ਹੋ ਜਵਾਨੋ?" ਉਹ ਕਹਿੰਦੇ, "ਬਾਬਾ, ਸਰਹੰਦ ਚੱਲੇ ਆਂ।" ਦੂਜਾ ਬੋਲਿਆ, "ਫਤਿਹਗੜ੍ਹ ਸਾਹਿਬ ਚੱਲੇ ਆਂ।" ਦੂਜਾ ਮੁੰਡਾ ਬੋਲਿਆ, ਕਹਿੰਦਾ, "ਸ਼ਾਬਾਸ਼ ਏ ਜਵਾਨੋ, ਕਿਹੜੀ ਧਿਰ ਵੱਲੋਂ ਚੱਲੇ ਹੋ?" ਉਹ ਕਹਿੰਦਾ, "ਬਾਬਾ, ਗੱਲ ਸਮਝ ਨਹੀਂ ਲੱਗੀ, ਧਿਰ ਮਤਲਬ?" ਕਹਿੰਦਾ, "ਦੋ ਧਿਰਾਂ ਨੇ ਸ਼ੇਰਾ, ਇੱਕ ਸੱਚ ਦੀ, ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ।
ਵਾਹ।
ਤੇ ਇੱਕ ਕੂੜ ਦੀ, ਝੂਠ ਦੀ, ਵਜ਼ੀਰ ਖਾਨ, ਵਜੀਦੇ ਕਾ ਲਾਣਾ। ਤੁਸੀਂ ਕਿਹੜੀ ਧਿਰ ਵੱਲੋਂ ਚੱਲੇ ਹੋ?" ਕਹਿੰਦੇ, "ਕਮਾਲ ਕਰਦਾ ਬਾਬਾ ਯਾਰ, ਅਸੀਂ ਤਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਉਹਨਾਂ ਵੱਲੋਂ ਹੀ ਚੱਲੇ ਆਂ।" ਕਹਿੰਦੇ, "ਫਿਰ ਸ਼ੇਰਾ, ਉਹਨਾਂ ਵੱਲੋਂ ਤਾਂ ਅਦਬ ਜਾਂਦਾ ਹੈ, ਸਲੀਕਾ ਜਾਂਦਾ ਹੈ, ਸਹਿਜ ਜਾਂਦਾ ਹੈ, ਸਬਰ ਜਾਂਦਾ ਹੈ, ਸੋਚ ਜਾਂਦੀ ਹੈ, ਇੱਕ ਸ਼ਹਾਦਤ ਜਾਂਦੀ ਹੈ। ਤੇ ਤੁਸੀਂ?" ਬਾਬੇ ਨੇ ਰੀਝ ਨਾਲ ਨਾ ਤੱਕਿਆ ਤੇ ਮੱਡਗਾਰਡ ਤੇ ਮੁੰਡਾ ਬੈਠਾ ਸੀ, ਉਹਦੇ ਹੱਥ 'ਚ ਹਰੀ ਚੂੜੀ ਪਾਈ ਹੋਈ ਸੀ। ਉਹ ਕਹਿੰਦਾ, "ਕੀ ਵੇਹਨਾ ਬਾਬਾ, ਇਹ ਬਾਬੇ ਪੀਰ ਦੀ ਹੈ।" ਕਹਿੰਦਾ, "ਕੀ ਗੱਲ ਸ਼ੇਰਾ, ਆਪਣੇ ਬਾਬੇ ਤੇ ਭਰੋਸਾ ਨਹੀਂ?" ਕਹਿੰਦਾ, "ਸ਼ੇਰਾ, ਤੁਹਾਨੂੰ ਪਤਾ ਹੈ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹਿਲੀ ਰਾਤ ਕੱਟੀ ਤਾਂ ਦਸ਼ਮੇਸ਼ ਪਿਤਾ ਨੇ ਸਿੰਘਾਂ ਨੂੰ ਕਿਹਾ ਕਿ ਅੱਜ ਮੈਂ ਪਹਿਰਾ ਦੇਊਂਗਾ, ਤੁਸੀਂ ਸਾਰੇ ਆਰਾਮ ਨਾਲ ਸੌਵੋ।
ਜੀ।
ਤਾਂ ਉਹਨਾਂ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਜਿਹੜੇ ਸਿੰਘ ਪਏ ਸੀ ਨਾ, ਉਹਨਾਂ ਦੇ ਮੱਥੇ ਵੀ ਚੁੰਮੇ। ਕਿਸੇ ਮੋਹ ਵਸ ਕਰਕੇ ਨਹੀਂ ਚੁੰਮੇ, ਇਸ ਕਰਕੇ ਚੁੰਮੇ ਕਿ ਕੱਲ੍ਹ ਨੂੰ ਧਰਮ ਤੋਂ ਕੁਰਬਾਨ ਹੋਣ ਵਾਲਿਓ, ਮੈਂ ਤੁਹਾਡੇ ਤੋਂ ਕੁਰਬਾਨ ਜਾਂਦਾ ਹਾਂ।
ਜੀ।
10 ਲੱਖ ਦੀ ਫੌਜ ਘੇਰਾ ਪਾਈ ਖੜ੍ਹੀ ਹੋਵੇ, ਮੌਤ ਸਿਰ ਤੇ ਮਿਲਦੀ ਫਿਰਦੀ ਹੋਵੇ, ਤੇ ਉਹ ਬੇਫਿਕਰੀ ਨਾਲ ਸਿੰਘ ਜੇ ਸੌਂ ਜਾਣ, ਪਤਾ ਕਿਉਂ ਸੌਂ ਗਏ? ਕਿਉਂਕਿ ਰਾਖੀ ਸੀ ਜਿਹੜੀ, ਉਹ ਕਲਗੀਆਂ ਵਾਲਾ ਆਪ ਕਰ ਰਿਹਾ ਸੀ। ਇਹਨੂੰ ਕਹਿੰਦੇ ਆ ਭਰੋਸਾ। ਤੇ ਜੇ ਐਸੇ ਗੁਰੂ ਤੋਂ ਭਰੋਸਾ ਛੱਡ ਕੇ ਅਸੀਂ ਕੱਚੇ ਪਿੱਲਿਆਂ ਦੇ ਪਿੱਛੇ ਲੱਗ ਕੇ ਇਹ ਭਰੋਸਾ ਕਿਤੇ ਗੁਰੂ ਦਾ ਆਪਾਂ ਨਿਰਾਦਰ ਤਾਂ ਨਹੀਂ ਕਰ ਰਹੇ? ਮੁੰਡੇ ਨੇ ਕਪਾਟ ਖੁੱਲ੍ਹ ਗਏ ਜਿਵੇਂ ਗੱਭਰੂਆਂ ਦੇ। ਬਾਬਾ ਕਹਿੰਦਾ, ਮੁੰਡਾ ਬੋਲਿਆ ਬਾਬੇ ਨੂੰ, ਕਹਿੰਦਾ, "ਬਾਬਾ, ਇੱਕ ਗੱਲ ਕਹਾਂ, ਤੂੰ ਸਾਨੂੰ ਸੱਚੀਂ ਬੜੇ ਪਿਆਰ ਨਾਲ ਸਮਝਾਇਆ, ਕਹਿੰਦਾ, ਤੂੰ ਸਾਨੂੰ ਨਫ਼ਰਤ ਦੀ ਨਜ਼ਰ ਨਾਲ ਨਹੀਂ ਦੇਖਿਆ। ਕਹਿੰਦਾ, ਲੈ ਸਿਰੋਂ ਨਫ਼ਰਤ ਕਿਉਂ ਕਰਨੀ? ਤੁਸੀਂ ਸਾਡੇ ਆਪ ਦੇ ਜਵਾਕ ਹੋ। ਜੇ ਪੌੜੀ ਦਾ ਇੱਕ ਡੰਡਾ ਥੱਲੇ ਖੜੇ ਹੋ ਤਾਂ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਹੱਥ ਦੇ ਕੇ ਆਪਣੇ ਨਾਲ ਰਲਾਈਏ।
ਬਿਲਕੁਲ।
ਜਦੋਂ ਇੰਨੀ ਗੱਲ ਕਹੀ ਨਾ, ਤਾਂ ਮੁੰਡਿਆਂ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਮੁੰਡੇ ਨੇ ਸੈਲਫ ਮਾਰਿਆ ਟਰੈਕਟਰ ਦਾ, ਸਲੈਂਸਰ ਚੋਂ ਧੂਏ ਦੀ ਲਾਟ ਨਿਕਲੀ। ਇਹ ਜਾਪੀ ਜਿਵੇਂ ਮੁੰਡਿਆਂ ਦੀ ਮਨਾਂ ਦੀ ਸਾਰੀ ਕਾਲ ਅੰਗਿਆਰੀ ਸੀ ਜਿਹੜੀ ਆਓ ਗਈ, ਆਓ ਗਈ, ਆਓ ਗਈ। ਤੇ ਬਾਬਾ ਕਿੰਨਾ ਚਿਰ ਉਸ ਟਰਾਲੀ ਵੇਂਹਦੀ ਨੂੰ ਜਾਂਦਾ ਰਿਹਾ ਤੇ ਉਹਦੇ ਕੰਨੀਂ ਆਵਾਜ਼ ਪੈਂਦੀ ਰਹੀ, ਜਪੋ ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ।